ਹੈਲੋ ਜੀ, ਵੀ ਪੰਜਾਬੀ ਫੂਡ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇੱਥੇ ਰੇੜੂ ਤਿਆਰ ਕਰਾਂਗੇ ਜੀ। ਬਹੁਤ ਹੀ ਜ਼ਿਆਦਾ ਟੇਸਟੀ ਮੱਕੀ ਦੀ ਰੋਟੀ ਦੇ ਨਾਲ ਲੱਗਦਾ ਹੈ, ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ ਜੀ। ਸੋ ਸਭ ਤੋਂ ਪਹਿਲਾਂ ਆਪਾਂ ਇੱਥੇ ਸਰਸੋਂ ਦਾ ਤੇਲ ਲਿਆ ਹੈ ਜੀ, ਉਹਦੇ ਵਿੱਚ ਆਪਾਂ ਜੀਰੇ ਨੂੰ ਥੋੜਾ ਭੁੰਨ ਲਵਾਂਗੇ। ਜੀਰੇ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਕੁੱਟਿਆ ਹੋਇਆ ਲਸਣ ਤੇ ਅਦਰਕ ਥੋੜਾ ਜਿਹਾ ਪਾਵਾਂਗੇ ਜੀ, ਬਹੁਤਾ ਨਹੀਂ ਪਾਉਣਾ ਕਿਉਂਕਿ ਥੋੜਾ ਜਿਹਾ ਹੀ ਤੜਕਾ ਆਪਾਂ ਤਿਆਰ ਕਰਨਾ ਆ। ਸੋ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ ਤੇ ਬਹੁਤ ਹੀ ਪਿਆਰੀ ਖੁਸ਼ਬੂ ਆਉਣ ਲੱਗ ਪੈਂਦੀ ਹੈ ਜੀ ਲਸਣ ਅਦਰਕ ਦੀ। ਤੇ ਹੁਣ ਨਾਲ ਹੀ ਕੁਛ ਮਟਰ ਪਏ ਹੋਏ ਸੀ, ਤੁਸੀਂ ਜੇ ਨਹੀਂ ਚਾਹੁੰਦੇ ਮਟਰ ਪਾਉਣੇ ਤੇ ਨਾ ਪਾਓ, ਜ਼ਰੂਰੀ ਵੀ ਨਹੀਂ ਹੈ। ਸੋ ਆਪਣੇ ਕੋਲ ਪਏ ਸੀ, ਆਪਾਂ ਇਸ ਕਰਕੇ ਮਟਰ ਪਾ ਲਏ ਆ ਜੀ ਤੜਕੇ ਵਿੱਚ ਤੇ ਨਾਲ ਹੀ ਆਪਾਂ ਕੱਟਿਆ ਹੋਇਆ ਪਿਆਜ਼ ਪਾ ਦਿੱਤਾ ਹੈ। ਸੋ ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਭੁੰਨ ਲਵਾਂਗੇ। ਕੁਛ ਜ਼ਿਆਦਾ ਵੀ ਇਸ ਤੜਕੇ ਨੂੰ ਨਹੀਂ ਭੁੰਨਣਾ ਹੈ ਕਿਉਂਕਿ ਤੜਕਾ ਲੂਹਣਾ ਨਹੀਂ। ਕਈ ਵਾਰ ਕਈਆਂ ਨੂੰ ਸ਼ੌਂਕ ਹੁੰਦਾ ਹੈ ਕਿ ਤੜਕੇ ਨੂੰ ਚੰਗੀ ਤਰ੍ਹਾਂ ਨਾਲ ਰਾੜ ਦਿੱਤਾ ਜਾਵੇ, ਪਰ ਥੋੜ੍ਹਾ ਕੱਚਾ ਕੱਚਾ ਜਿਹਾ ਪਿਆਜ਼ ਹੋਣਾ ਚਾਹੀਦਾ ਰੇੜੂ ਵਾਸਤੇ ਤੇ ਫਿਰ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਆਉਂਦਾ ਹੈ ਜੀ। ਇਸੇ ਤਰ੍ਹਾਂ ਕੜਛੀ ਨੂੰ ਲਹਾਉਂਦੇ ਜਾਵਾਂਗੇ ਤਾਂ ਕਿ ਪਿਆਜ਼ ਕਿਸੇ ਪਾਸਿਓਂ ਵੀ ਸੜੇ ਨਾ। ਤੇ ਇਸ ਤਰ੍ਹਾਂ ਦੇ ਨਾਲ ਆਪਾਂ ਇਹ ਤੜਕਾ ਜੋ ਹੈ ਤਿਆਰ ਕਰਨਾ ਰੇੜੂ ਵਾਸਤੇ ਜੀ। ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ ਜੀ। ਸੋ ਨਮਕ ਤੇ ਮਿਰਚ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ, ਜਿੰਨਾ ਕੁ ਤੁਸੀਂ ਨਮਕ ਮਿਰਚ ਤੇਜ਼ ਜਾਂ ਘੱਟ ਖਾਂਦੇ ਹੋ ਉਸ ਹਿਸਾਬ ਨਾਲ ਪਾ ਸਕਦੇ ਆ ਜੀ। ਜੋ ਮਸਾਲੇ ਘਰ ਵਿੱਚ ਹੀ ਹੁੰਦੇ ਨੇ ਉਹੀ ਪਾਏ ਆ, ਸੋ ਕੁਛ ਅਲੱਗ ਤੋਂ ਮਸਾਲੇ ਪਾਉਣ ਦੀ ਜ਼ਰੂਰਤ ਨਹੀਂ। ਤੇ ਫਿਰ ਥੋੜ੍ਹੀ ਜਿਹੀ ਹਲਦੀ ਇੱਥੇ ਪਾਵਾਂਗੇ, ਇਹਦੇ ਨਾਲ ਕਲਰ ਬਹੁਤ ਪਿਆਰਾ ਬਣ ਕੇ ਆਉਂਦਾ ਹੈ ਰੇੜੂ ਦਾ। ਸੋ ਹੁਣ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ ਜੀ, ਮਸਾਲਾ ਹਲਦੀ ਕੱਚੀ ਜਿਹੀ ਨਾ ਰਹੇ। ਤੇ ਉਸ ਤੋਂ ਬਾਅਦ ਕੱਟੀ ਹੋਈ ਹਰੀ ਮਿਰਚ ਆਪਾਂ ਇਹਦੇ ਵਿੱਚ ਪਾਤੀ ਹੈ ਜੀ। ਸੋ ਇਸ ਨੂੰ ਵੀ ਥੋੜ੍ਹਾ ਜਿਹਾ ਸੇਕ ਲਗਾਵਾਂਗੇ। ਸੋ ਇੱਕ ਵਾਰ ਬਣਾ ਕੇ ਜ਼ਰੂਰ ਦੇਖੋ ਰੇੜੂ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਸੋ ਹੁਣ ਆਪਾਂ ਇਹਦੇ ਵਿੱਚ ਜੋ ਲੱਸੀ ਰੱਖੀ ਹੋਈ ਆ ਜੀ, ਬਹੁਤ ਹੀ ਇਹ ਗਾੜ੍ਹੀ ਲੱਸੀ ਆ, ਸੰਘਣੀ ਚਾਟੀ ਦੀ ਲੱਸੀ ਆ ਜੀ। ਥੋੜ੍ਹੀ ਥੋੜ੍ਹੀ ਕਰਕੇ ਆਪਾਂ ਤੜਕੇ ਦੇ ਵਿੱਚ ਲੱਸੀ ਨੂੰ ਪਾਉਂਦੇ ਜਾਵਾਂਗੇ ਜੀ। ਨਾਲ ਦੀ ਨਾਲ ਇੱਕ ਗੱਲ ਦਾ ਧਿਆਨ ਰੱਖਣਾ ਕਿ ਕੜਛੀ ਲਹਾਉਂਦੇ ਰਹਿਣਾ ਹੈ, ਇਹ ਨਹੀਂ ਹੈ ਕਿ ਕੜਛੀ ਲਹਾਉਣੋਂ ਹਟ ਜਾਓ ਤੇ ਵੈਸੇ ਹੀ ਸੇਕ ਲਗਾਉਣਾ ਸ਼ੁਰੂ ਕਰ ਦਿਓ। ਸੋ ਦੋ ਤਿੰਨ ਕੁ ਮਿੰਟ ਹੀ ਸੇਕ ਲਗਾਉਣਾ ਆ, ਕੁਛ ਜ਼ਿਆਦਾ ਨਹੀਂ ਲਗਾਉਣਾ ਹੈ। ਕੜਛੀ ਫੇਰਦੇ ਜਾਓਗੇ ਤੇ ਲੱਸੀ ਜਿਹੜੀ ਆ ਇਹ ਫਟੇਗੀ ਨਹੀਂ। ਸੋ ਜੇਕਰ ਕੜਛੀ ਨਹੀਂ ਘੁਮਾਉਂਗੇ ਤਾਂ ਫਿਰ ਲੱਸੀ ਫਟ ਜਾਏਗੀ ਜੀ, ਪਾਣੀ ਵੱਖਰਾ ਹੋ ਜਾਏਗਾ ਤੇ ਉਹ ਚੰਗਾ ਨਹੀਂ ਲੱਗੇਗਾ। ਸੋ ਇਸ ਤਰੀਕੇ ਦੇ ਨਾਲ ਰੇੜੂ ਤਿਆਰ ਕਰੋ, ਸੋ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਸੋ ਤੜਕਾ ਲਗਾ ਕੇ ਲੱਸੀ ਨੂੰ ਵਿੱਚ ਪਾ ਦਿਓ ਤੇ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਰੇੜੂ ਤਿਆਰ ਹੁੰਦਾ ਆ। ਤੇ ਇਹ ਰੇੜੂ ਜਿਹੜਾ ਹੈ ਕਣਕ ਦੀ ਰੋਟੀ ਨਾਲ ਘੱਟ ਟੇਸਟੀ ਲੱਗਦਾ ਆ, ਸੋ ਵੈਸੇ ਹੀ ਖਾਣ ਨੂੰ ਤਾਂ ਵੈਸੇ ਟੇਸਟੀ ਹੁੰਦਾ ਆ, ਪਰ ਜੇਕਰ ਕਿਤੇ ਮੱਕੀ ਦੀ ਰੋਟੀ ਇਹਦੇ ਵਿੱਚ ਚੂਰ ਕੇ ਖਾਓਗੇ ਤਾਂ ਤੁਸੀਂ ਹੋਰ ਸਾਰੇ ਸਵਾਦ ਭੁੱਲ ਜਾਓਗੇ, ਕਿਉਂਕਿ ਬਹੁਤ ਹੀ ਜ਼ਿਆਦਾ ਟੇਸਟੀ ਮੱਕੀ ਦੀ ਰੋਟੀ ਦੇ ਨਾਲ ਇਹ ਰੇੜੂ ਲੱਗਦਾ ਹੈ ਜੀ। ਸੋ ਇਸ ਤਰੀਕੇ ਦੇ ਨਾਲ ਕੜਛੀ ਨੂੰ ਲਹਾਉਂਦੇ ਰਹਿਣਾ ਆ, ਤਿੰਨ ਚਾਰ ਮਿੰਟ ਸੇਕ ਲਗਾਉਣਾ ਆ, ਇਸ ਤੋਂ ਜ਼ਿਆਦਾ ਸੇਕ ਨਹੀਂ ਲਗਾਉਣਾ ਜੀ। ਸੋ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਆਪਣਾ ਰੇੜੂ ਆ ਜਿਹੜਾ ਚੰਗੀ ਤਰ੍ਹਾਂ ਨਾਲ ਬਣ ਰਿਹਾ ਆ ਅਤੇ ਲੱਸੀ ਜਰਾ ਵੀ ਫਟੀ ਨਹੀਂ ਹੈ ਜੀ। ਸੋ ਹੁਣ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਕਿ ਆਪਣਾ ਰੇੜੂ ਬਣ ਚੁੱਕਾ ਹੈ ਜੀ, ਅਤੇ ਇਸ ਦੇ ਉੱਪਰ ਹਰਾ ਕੱਟਿਆ ਹੋਇਆ ਧਨੀਆ ਪਾ ਦਿਓ ਅਤੇ ਬਹੁਤ ਹੀ ਜ਼ਿਆਦਾ ਔਰ ਵੀ ਦੇਖਣ ਨੂੰ ਵਧੀਆ ਲੱਗਦਾ ਹੈ ਜੀ। ਹਰੇ ਧਨੀਏ ਨਾਲ ਗੱਲ ਕੁਛ ਵੱਖਰੀ ਹੋ ਜਾਂਦੀ ਹੈ। ਸੋ ਦੇਖੋ ਜੀ, ਬਣ ਕੇ ਰੇੜੂ ਸਾਡਾ ਬਿਲਕੁਲ ਤਿਆਰ ਹੈ ਜੀ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।